ਏ ਭਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ ਬੱਚੇ ਜਾਂਦੇ ਨੇ ਫਤੇਗੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਣ ਜੇ ਲੇਟ ਆਉਣੀ ਸੀ ਤੇ ਇਹ ਡीडीआई ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਆ ਨਾ ਇਹ ਉਹਨਾਂ ਦੀ ਵੈਣ ਰੱਤੇ ਵੱਲੋਂ ਆ ਰਹੀ ਆ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਣ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣੇ ਆ ਵੀ ਵੈਣ ਪੁਰਾ ਤੇ ਜੇ ਮੰਨ ਲੋ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕੇ ਨੂੰ ਕੀ ਕਰ ਲੈਣਾ ਸੀ ਫਾਰਮ ਨੇ ਇੱਥੇ ਦੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2000 ਦੇ 6 ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਕਿਸ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ ਜੇ ਅਮਰੇ 150 ਨਾਲ ਸਾਨੂੰ ਫੋਨ ਕੀਤਾ ਵਾ ਇਥੇ ਰੋਡ ਤੇ ਆ ਉਹ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਆ ਤੇ ਉਹਨਾਂ ਨੇ ਦੇਖਿਆ ਤੇ ਅੱਗ ਬੁਝਾਉਂਦੇ ਪਏ ਸੀ ਜੇ ਮੰਨ ਲਓ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਹਾਂਜੀ ਹਾਂਜੀ ਭਾਜੀ ਬੱਚੇ ਹੀ ਵਿੱਚ ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚਿਆ ਨਹੀਂ ਭਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ ਕੀ ਮੰਗ ਕਰਦੇ ਆ ਭਾਜੀ ਹੁਣ ਪ੍ਰਸ਼ਾਸਨ ਤੋਂ ਜਾਣਾ ਪੈਂਦਾ ਟ੍ਰਾਂਸਪੋਰਟ ਨੀਆ ਵੀ ਕੋਈ ਵੀ ਸਕੂਲ ਦੀ ਗੱਡੀ ਹੈ ਨਾ ਇਹ ਨਹੀਂ ਵੀ ਇਹ ਸਕੂਲ ਦੀ ਆ ਹਰ ਸਕੂਲ ਦੇ ਵਿੱਚ ਇਹ ਅਧਿਆਤੂਣ ਚਾਹੀਦੀ ਵੀ ਗੱਡੀ ਚੰਗੀ ਨਾਲ ਤੇ ਇੱਕ ਸ ਬੱਚੇ ਨੂੰ ਲਾਉਣ ਵੇਲੇ ਸੜਕ ਕ੍ਰਾਸ ਕਰਨ ਵਾਲੇ ਬੜੀਆਂ ਮੁਸ਼ਕਲਾਂ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂਗੀ ਬੜੀਆਂ ਮੁਸ਼ਕਲਾਂ ਸਾਰਾ ਸਕੂਲ ਦੀ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਹੈ ਗੱਡੀ ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣੇ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ ਹਾਂਜੀ ਹਾਂਜੀ ਸਰ ਜੀ ਇਹਦੇ ਇਲਾਕੇ ਸੜ ਜਾਣਾ ਸੀ ਜੀ ਇਹ ਇੱਕੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਇਹ ਤੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੋਂ ਉਹਨਾਂ ਦਾ ਨਖਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰੇ ਆ ਜੀ ਮੈਨੂੰ ਦੱਸੋ ਇਹ ਸਰ ਟੈਲੀ ਰੱਤੇ ਵਾਲੇ بولਦੇ ਨੇੜੇ ਟੈਲੀ ਸਾਫ ਕੋਲ ਸਰ ਇਹ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲਗੀ ਰੱਤੇ ਵਾਲਾ ਪੋਲ ਤੇ ਤੁਸੀਂ ਆ ਭਜਾਈ ਅੱਗ ਹਾਂਜੀ ਕੀ ਵਰਕ ਆ ਸਕ ਤਰ੍ਹਾਂ ਵਾਪਰੇ ਕੀ ਲੱਗਦਾ ਚਲਦੀ ਵੈਨ ਨੂੰ ਅੱਗ ਲੱਗੀ ਬਾਬਾ ਜੋਰ ਚਾਚੀ ਸੀ ਵਿੱਚ ਬੱਚੇ ਬੱਚੇ ਸਾਰੇ ਬੱਚੇ ਦੋ ਹੈਗੇ ਟਾਰ ਕਿਸ ਤੋਂ ਦੋ ਬੱਚੇ ਵਿੱਚ ਜੇ ਮੰਨ ਲਓ ਜਲਦੀ ਅੱਗ ਨਾ ਪਿਆ ਤੇ ਵੱਡਾ ਨੁਕਸਾਨ ਹੁੰਦਾ ਡਰ ਸੀ ਹਾਂਜੀ ਹਾਂਜੀ ਕਣਕਬੋਧ ਸਰਨੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਾ ਨਹੀਂ ਕੀ ਮੰਨ ਕਰਦੇ ਆਪਾਂ ਆ ਵੀ ਹੋਣੇਰਾ ਮਾਂ ਕਾ ਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ ਡਰਾਈਵਰ ਦਾ ਨੁਕਸਾਨ ਹੋ ਜਾਣਾ ਸੀ ਰੈਨ ਠੀਕ ਰਹਿਉਣੀ ਚਾਹੀਦੀ ਵਧੀਆ ਨਮੀ ਹੋਣੀ ਚਾਹੀਦੀ ਡਰਾਈਵਰ ਕੱਲਾ ਹੁੰਦਾ ਬੰਦ ਲੱਗਦਾ ਕਿ ਮਤਲਬ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਵਾਲੇ ਚਾਹਤ ਨਾ ਜੀ ਹਾਂਜੀ ਹਾਂਜੀ ਨਹੀਂ ਵੀਰ ਜੀ ਡਰਾਈਵਰ ਉਹ ਕੀ ਗੱਲ ਬਾਤ ਹੈ ਗੱਡੀ ਨੂੰ ਜਿਹੜਾ ਅੱਗ ਲੱਗੀ ਹੈ ਜੀ ਬਰਬਾਦ ਕੋਈ ਨਹੀਂ ਸਰ ਮ ਉਰੇ ਬ੍ਰੋ ਪਾਚਾ ਉਹਦੇ ਕਾਰਨ ਚੜਕ ਸੁਲਵਾਤ ਲੱਗੀ ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਨੂੰ ਤਾਂ ਦੱਸਿਆ ਗਿਆ ਬੱਚੇ ਉੱਤਰ ਕੇ ਸਰ ਬੱਚੇ ਤਾਰਦੇ ਆ ਗੱਡੀ ਨੂੰ ਪਾਲੇ ਪੋਲੇ ਮਾਰ ਗਏ ਤੇ ਗੱਡੀ ਚੁਗਿਆ ਜਾਂਦੀ ਕੋਈ ਗੱਲ ਪੈ ਨੁਕਸਾਨ ਨਹੀਂ ਨੁਕਸਾਨ ਨਹੀਂ ਕੋਈ ਗੱਲ ਨੂੰ ਕੋਈ ਜਿਹੜੇ ਸਕੂਲ ਦੇ ਹੈਗੇ ਹੈ ਬਸ ਡੀਡੀਐਸ ਦੇ ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ ਜਿੱਥੇ ਸਰਫੇ ਦੇ ਹਲਾਦਾਂ ਨੇ ਲੋਕਾਂ ਦੀਆਂ ਭਾਜੀ ਅਗਸਟਿੰਡ ਕਿਤੇ ਵੀ ਹੋ ਜਾਂਦਾ ਕੁਝ ਵੀ ਹੋ ਜਾਂਦਾ ਕੀ ਕਰ ਲੋਗੇ ਗਿੱਟੀਆਂ ਪੜ ਜਾਂਦੀਆਂ ਨਹੀਂ ਨਹੀਂ ਭਾਜੀ ਅਸੀਂ ਜਾਉਂ ਮੈਂ ਨਾ ਨਰਤੇ ਡੀਕ ਹੋ ਗਿਆ 1:30 ਵਜੇ ਆ ਰਿਹਾ ਉਹ ਰੱਤੇ ਸੜਾ ਪਰ ਅੱਜ ਸਰ ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਚੱਦ ਕੇ ਵਿੱਚ ਬੱਚੇ ਵੀ ਮੌਜੂਦ ਸੀ ਤੁਸੀਂ ਅਨਕ ਮੌਕੇ ਦੇਖਿਆ ਕੀ ਹੈ ਜੀ ਫਸਟ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ ਕੋਈ ਇਨਫਾਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਲਾਗੇ ਸਕੂਲ ਬੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਆ ਅਗਲਾ ਕੰਢੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਨੇ ਮੈਂ ਇਸ ਚੋ ਕੋਰੀਡੋਰ ਆਪਣੀ ਪੁਲਿਸ ਪਾਰਟਿਸਪੇਟ ਇੱਥੇ ਪਹੁੰਚਾ ਜਿਹੜੇ ਦੋ ਬੱਚੇ ਸੀਗੇ ਜਿਹੜਾ ਸਕੂਲ ਬੈਨ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰ ਤੇ ਲੱਗ ਗਿਆ ਖਵਾ ਵੀ ਨੇ ਕਾਫੀ ਕੱਚ ਚਸ਼ਮਦੀ ਇਹਨੇ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫਟਾਫਟ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪੇਜਦੇ ਆ ਸਰ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤਾਂ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਕਾਗਜ਼ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦਿਨ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰੂਰ ਕਰਾਂਗੇ ਜੋ ਕੋ ਕੰਪਲੀਸ਼